ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਰਨਾਲਾ ਦੇ ਵਿੱਚ ਦੋ ਸੱਤ ਸਾਲਾ ਬੱਚੇ ਦੀ ਜਿਹੜੀ ਹੈ ਨਹਿਰ ਵਿੱਚ ਡੁੱਬਣ ਨਾਲ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਗਰੀਬ ਪਰਿਵਾਰ ਜਿਹੜਾ ਹੈ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਿੱਥੇ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਬਰਨਾਲਾ ਜ਼ਿਲ੍ਹਾ ਦੇ ਤਪਾ ਮੰਡੀ ਦੇ ਕੋਲ ਜਿਹੜਾ ਪਿੰਡ ਹੈ ਦਰਾਕਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਪੱਚੀ ਫੀਟ ਗਹਿਰੇ ਤਲਾਬ ਦੇ ਵਿੱਚ ਜਿਹੜੇ ਡੁੱਬਣ ਨਾਲ ਸੱਤ ਸਾਲਾਂ ਦੇ ਦੋ ਬੱਚੇ ਦੀ ਜਿਹੜੀ ਹੈ ਦਰਦਨਾਕ ਮੌਤ ਹੋ ਚੁੱਕੀ ਹੈ। ਗਰੀਬ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਸੀਚੇਵਾਲ ਮਾਡਲ ਦੇ ਤਹਿਤ ਜੋ ਤਲਾਬ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ, ਉੱਥੇ ਇਹ ਘਟਨਾ ਵਾਪਰੀ ਹੈ। ਪਰਿਵਾਰ ਵੱਲੋਂ ਲਗਾਤਾਰ ਮੁਆਵਜ਼ੇ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਬਰਨਾਲਾ ਤੋਂ ਸਾਹਮਣੇ ਨੇ। ਬਰਨਾਲਾ ਇਸ ਮੌਕੇ ਗਰੀਬ ਪਰਿਵਾਰ ਵੱਲੋਂ ਸੰਬੰਧਿਤ ਜਿਹੜੇ ਕਿਹਾ ਜਾ ਰਿਹਾ ਹੈ, ਤਸਵੀਰਾਂ ਦੇ ਵਿੱਚ ਜੋ ਤੁਸੀਂ ਵੇਖ ਪਾ ਰਹੇ ਹੋ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਦੋ ਬੱਚੇ ਜਿਹੜੇ ਨੇ ਲਵਪ੍ਰੀਤ ਸਿੰਘ ਪੁੱਤਰ ਜਿਹੜਾ ਹੈ ਸਤਨਾਮ ਸਿੰਘ ਤੇ ਨਵਜੋਤ ਸਿੰਘ ਪੁੱਤਰ ਜਿਹੜਾ ਹੈ ਗੁਰਪ੍ਰੀਤ ਸਿੰਘ, ਕੱਲ ਸ਼ਾਮ ਜਿਹੜੇ ਤਲਾਬ ਦੇ ਵਿੱਚ ਖੇਡ ਰਹੇ ਸੀ ਤਾਂ ਅਚਾਨਕ ਹੀ ਤਲਾਬ ਦੇ ਵਿੱਚ ਡਿੱਗ ਗਏ, ਦਰਦਨਾਕ ਮੌਤ ਹੋ ਚੁੱਕੀ ਹੈ। ਉਹਨਾਂ ਵੱਲੋਂ ਸਿੱਧੇ ਤੌਰ ਤੇ ਤਲਾਬ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਪ੍ਰਸ਼ਾਸਨ ਨੇ, ਉਹਨਾਂ ਤੇ ਸਵਾਲ ਚੁੱਕ ਰਹੇ ਨੇ, ਉਹਨਾਂ ਨੂੰ ਜ਼ਿੰਮੇਵਾਰ ਕਹਿ ਰਹੇ ਨੇ। ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਜਿਹੜੇ ਨੇੜੇ ਤੇੜੇ ਜਿਹੜੇ ਸਾਈਨ ਬੋਰਡ ਨੇ ਉਹ ਨਹੀਂ ਲਗਾਇਆ ਗਿਆ ਸੀ ਤੇ ਜੋ ਉਹਨਾਂ ਦਾ ਕੰਮ ਚੱਲ ਰਿਹਾ ਸੀ ਉਸ ਨੂੰ ਲੈ ਕੇ ਵੀ ਕੋਈ ਰੇਲਿੰਗ ਜਿਹੜੀ ਹੈ ਨਹੀਂ ਬਣਾਈ ਗਈ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਉੱਥੇ ਮੌਕੇ ਤਸਵੀਰਾਂ ਦਿਖਾ ਦਿਖਾ ਰਿਹਾ ਜਿੱਥੇ ਕਿਹਾ ਗਿਆ ਕਿ ਇਹਨਾਂ ਦੇ ਵਿੱਚ ਜਿਹੜੇ ਨੇ ਪਾਣੀ ਛੱਡੇ ਪਏ ਸੀ, ਨਾ ਸਾਈਨ ਬੋਰਡ ਲੱਗਾ ਸੀ, ਨਾ ਹੀ ਕੋਈ ਰੇਲਿੰਗ ਬੱਚੀ ਬਣੀ ਪਈ ਸੀ ਤੇ ਛੋਟੇ ਬੱਚੇ ਜਿਹੜੇ ਨੇ ਉਹਦੇ ਨੇੜੇ ਤੇੜੇ ਖੇਡ ਰਹੇ ਸੀ ਤਾਂ ਅਚਾਨਕ ਹੀ ਉਸ ਦੇ ਵਿੱਚ ਡਿੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਕਰੀਬ ਪੱਚੀ ਫੀਟ ਜਿਹੜਾ ਇਹ ਨਹਿਰ ਡੂੰਘਾ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਸਰਕਾਰੀ ਸਕੂਲ ਵੀ ਹੈ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਘਟਨਾ ਵਾਪਰ ਸਕਦੀ ਹੈ, ਜੋ ਉੱਥੇ ਪ੍ਰਸ਼ਾਸਨ ਵੱਲੋਂ ਅਣਗਹਿਲੀ ਵਰਤੀ ਜਾ ਰਹੀ ਹੈ, ਉਸ ਨੂੰ ਲੈ ਕੇ ਇਹ ਹਾਦਸਾ ਹੋਇਆ ਹੈ। ਇਹ ਪਰਿਵਾਰ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਵੱਲੋਂ ਹੋਰ ਕੀ ਕੁਝ ਕਿਹਾ ਜਾ ਰਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਦੀਪ ਹੈ ਜੀ, ਪਿੰਡ ਦਰਾਕਾ ਦੇ ਮੇਰੇ ਵਾਈਫ ਸਰਪੰਚ ਨੇ ਹਰਪ੍ਰੀਤ ਕੌਰ। ਇਹ ਦੋ ਬੱਚੇ ਹੈ ਜੀ, ਇੱਕ ਤਾਂ ਸੱਤ ਸਾਲ ਦਾ ਜੀ, ਇੱਕ ਅੱਠ ਸਾਲ ਦਾ। ਇਹ ਮੇਰੇ ਪਿੰਡ ਦਰਾਕੇ ਦੇ ਵਿੱਚ ਟ- ਛੱਪੜ ਸੀ ਜਿਹੜਾ, ਉਹਦਾ ਥਾਪਰ ਮਾਡਲ ਬਣ ਰਿਹਾ ਸੀਗਾ ਅਤੇ ਉਹਦਾ ਕੰਮ ਚੱਲੀ ਜਾਂਦਾ। ਇਹ ਬੱਚੇ ਨਾ ਰੂਟੀਨ 'ਚ ਹੀ ਕਈ ਬੱਚੇ ਉੱਥੇ ਆਲੇ ਦੁਆਲੇ ਘਰਾਂ ਦੇ ਖੇਡਣ ਚਲੇ ਜਾਂਦੇ ਸੀਗੇ। ਪਹਿਲਾਂ ਤਾਂ ਉਹ ਸੀਗਾ ਸੁੱਕਾ, ਕੱਲ੍ਹ ਮੀਂਹ ਪੈਣ ਦੇ ਕਾਰਨ ਬੱਚਿਆਂ ਨੂੰ ਪਤਾ ਨਹੀਂ ਸੀ ਪਾਣੀ ਦੀ ਮਾਤਰਾ ਕਿੰਨੀ ਆ, ਉਹਦੇ ਵਿੱਚ ਖੇਡਦੇ ਖੇਡਦੇ ਪੈਰ ਤਿਲਸ ਗਿਆ ਅਤੇ ਉਹਦੇ ਡੁੱਬਣ ਕਾਰਨ ਉਹਨਾਂ ਦੀ ਮੌਤ ਹੋ ਗਈ।
ਕਿਸ ਤਰ੍ਹਾਂ ਪਰਿਵਾਰ, ਕਿਸ ਪਰਿਵਾਰ ਤੋਂ ਸੀ, ਕਿਸ ਤਰ੍ਹਾਂ?
ਇਹ ਐਸੀ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ। ਅਸੀਂ ਤਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਵਿੱਤੀ ਸਹਾਇਤਾ ਕੀਤੀ ਜਾਵੇ ਇਹਨਾਂ ਦੀ।
ਮੌਕੇ 'ਤੇ ਕੋਈ ਉੱਥੇ ਬਚਾਉਣ ਵਾਲਾ ਨਹੀਂ ਪਹੁੰਚਿਆ?
ਨਹੀਂ, ਮੌਕੇ 'ਤੇ ਕੋਈ ਹੈ ਨਹੀਂ ਸੀਗਾ, ਛੋਟੇ ਛੋਟੇ ਜਵਾਕ ਖੇਡਦੇ, ਉਹਨਾਂ ਨੇ ਰੌਲਾ ਪਾਇਆ ਅਤੇ ਬਾਅਦ 'ਚ ਫਿਰ ਆ ਕੇ ਨਾ ਬੱਚ ਮੁੰਡਿਆਂ ਨੇ ਕੱਢਿਆ ਬਾਹਰ ਆ ਕੇ।
ਪਿੰਡ ਵੱਲੋਂ ਵੀ ਅੱਗੇ ਵੀ ਧਿਆਨ ਰੱਖਿਆ ਜਾਊਗਾ ਇਸ ਚੀਜ਼ਾਂ ਦਾ ਜੀ?
ਹਾਂਜੀ ਜੀ, ਧਿਆਨ ਤਾਂ ਰੱਖਿਓ, ਵੈਸੇ ਕੰਮ ਚੱਲ ਰਿਹਾ ਜੀ ਉਹਦਾ ਥਾਪਨ ਮਾਡਲ ਦਾ ਅਤੇ ਉਹਦੇ ਜਾਲੀ 'ਤੇ ਲਾਉਣੀ ਬਾਕੀ ਆ। ਉਹ ਕੰਮ ਚੱਲਣ ਦੇ ਕਾਰਨ ਹਜੇ ਕੰਮ ਚੱਲੀ ਜਾਂਦਾ, ਜਾਲੀ ਲਾਉਣੀ ਉਹਦੇ ਆਸੇ ਪਾਸੇ ਸੇਫਟੀ ਵਾਸਤੇ, ਉਹ ਥੋੜ੍ਹੇ ਦਿਨਾਂ 'ਚ ਹੀ ਲਾ ਦਿਆਂਗੇ ਅਸੀਂ। ਬਾਕੀ ਬੱਚਿਆਂ ਦੀ ਮੌਤ ਹੋਣ ਦੇ ਕਾਰਨ ਜੀ ਕੱਲ੍ਹ ਤੋਂ ਲੈ ਕੇ ਸਾਡੇ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਆ, ਕਿਉਂ ਬੱਚੇ ਛੋਟੇ ਸੀਗੇ ਜੀ ਅਤੇ ਤਾਂ ਕਰਕੇ ਸਾਡੇ ਪਿੰਡ ਵਿੱਚ ਸੋਗ ਦੀ ਲਹਿਰ ਆ ਕੱਲ੍ਹ ਤੋਂ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ ਜੀ।
ਰਾਜੂ, ਕੀ ਨਾਮ?
ਮੇਰੇ ਬੇਟੇ ਦਾ ਨਾਂ ਲਵਪ੍ਰੀਤ ਸੀਗਾ ਜੀ ਅਤੇ ਮੇਰੇ ਭਤੀਜ ਦਾ ਨਾਂ ਨਵਜੋਤ ਸਿੰਘ ਸੀ। ਇਹ ਦੋਨੇ ਖੇਡਦੇ ਰਹਿੰਦੇ ਸੀ ਜੀ ਇਕੱਠੇ। ਅਚਾਨਕ ਇਹ ਛੱਪੜ ਕੰਨੀ ਚਲੇ ਗਏ ਜੀ ਖੇਡਣ ਵਾਸਤੇ, ਜੋ ਕਿ ਛੱਪੜ 'ਤੇ ਨਾ ਕੋਈ ਗਰਿੱਲ ਵਗੈਰਾ, ਨਾ ਕੋਈ ਤਾਰ ਵਗੈਰਾ ਵਲੇਟੀ ਹੋਈ ਸੀ ਜੀ। ਅਚਾਨਕ ਇਹ ਦੋਵੇਂ ਬੱਚੇ ਖੇਡਦੇ ਖੇਡਦੇ ਉਹ ਛੱਪੜ ਦੇ ਵਿੱਚ ਡਿੱਗ ਪਏ, ਜਿਸ ਕਾਰਨ ਇਹਨਾਂ ਦੀ ਮੌਤ ਹੋ ਗਈ ਪਾਣੀ ਦੇ ਵਿੱਚ ਡੁੱਬਣ ਕਾਰਨ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਉੱਥੇ ਸਾ ਸਾਡੇ ਤਾਂ ਘਰ ਦੇ ਚਿਰਾਗ ਬੁਝ ਗਏ ਜੀ, ਕਿਸੇ ਦੇ ਹੋਰ ਨਾ ਬੁਝਣ, ਵੀ ਉੱਥੇ ਕੋਈ ਪ੍ਰਬੰਧ ਕੀਤਾ ਜਾਵੇ, ਤਾਰ ਵਗੈਰਾ ਲਗਾਈ ਜਾਵੇ ਜਾਂ ਉੱਥੇ ਕੋਈ ਬੋਰਡ ਵਗੈਰਾ ਲਗਾਇਆ ਜਾਵੇ ਵੀ ਭਾਈ ਇੱਥੇ ਕੰਮ ਚੱਲ ਰਿਹਾ ਹੈਗਾ ਛੱਪੜ ਦਾ। ਉੱਥੇ ਇਸ ਤਰ੍ਹਾਂ ਦਾ ਕੋਈ ਬੋਰਡ ਵਗੈਰਾ ਨਹੀਂ ਲੱਗਿਆ ਜੀ, ਨਾ ਕੋਈ ਤਾਰ ਵਗੈਰਾ ਲੱਗੀ ਆ, ਨਾ ਕੋਈ ਗਰਿੱਲ ਵਗੈਰਾ ਲੱਗੀ ਹੈ ਵੀ ਬੱਚੇ ਦੀ ਕੋਈ ਸੇਫਟੀ ਹੋ ਸਕੇ, ਹੋਰ ਬੱਚਾ ਨਾ ਡਿੱਗੇ ਜੀ ਕਿਸੇ ਦਾ ਉਹਦੇ ਵਿੱਚ।
ਕੱਲ੍ਹ ਨੂੰ ਕੋਈ ਹੋਰ ਨਾ।
ਉੱਥੇ ਮਤਲਬ ਕਿ ਉੱਥੇ ਕੋਈ ਹੈਗੇ ਸੀ ਮੌਕੇ ਤੇ, ਕੋਈ ਲੋਕ ਹੈਗੇ ਸੀ?
ਮੌਕੇ 'ਤੇ ਹੈਗੀ ਤੀ ਜੀ।
ਲੋਕ ਹੈਗੇ ਸੀ ਸਰ, ਪਰ ਲੋਕਾਂ ਨੇ ਵੀਡੀਓ ਬਣਾਉਣ 'ਤੇ ਉਹ ਕਰਤਾ, ਪਰ ਜਾਨ ਬਚਾਉਣ ਦਾ ਕਿਸੇ ਨੂੰ ਨਹੀਂ ਹੋਇਆ ਜੀ।
ਉਹਨਾਂ ਨੇ ਕਿਤੇ ਬਚਾਇਆ ਨਹੀਂ? ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਸੇਵਕ ਸਿੰਘ ਹੈ ਜੀ। ਇਹ ਇਹ ਜੀ ਮੇਰੀ ਭੂਆ ਦੇ ਪੋਤੇ ਨੇ ਜੀ ਦੋਨੇ, ਅਤੇ ਇਹਨਾਂ ਨੂੰ ਕੱਲ੍ਹ ਜੀ ਕਿਤੇ ਇਹ ਸਕੂਲੋਂ ਆ ਕੇ ਮਤਲਬ ਦੋ ਤਿੰਨ ਕੁ ਵਜੇ ਬਾਗੇ ਖੇਡਣ, ਚਾਰ ਵਜੇ ਉਦੋਂ ਬਾਅਦ ਵਿੱਚ ਖੇਡਣ ਵਗ ਗਏ।
ਜੀ, ਕਿੰਨੀ ਉਮਰ ਦੇ ਸੀ, ਕੀ ਘਟਨਾ
ਜਦੋਂ ਜੀ ਉੱਥੇ ਕਿਤੇ ਮੀਂਹ ਮੂੰਹ ਪਿਆ ਵਾ ਤੀ ਕੱਲ੍ਹ, ਪਾਣੀ ਦੇ ਵਿੱਚ ਮਤਲਬ ਸਲਿੱਪ ਹੋ ਗਏ ਤੇ ਜਿਹੜਾ ਆਪਣਾ ਬ- ਬਣਦਾ ਵੱਡਾ ਟੋਭਾ ਜੀ ਬਣਦੇ ਨੇ ਜਿਹੜੇ ਅੱਜ ਕੱਲ੍ਹ, ਉਹਦੇ ਵਿੱਚ ਸਲਿੱਪ ਹੋ ਗਏ ਜੀ, ਮਤਲਬ ਉਹਨਾਂ ਦੀ ਉਹਦੇ ਕਰਕੇ ਮੌਤ ਹੋ ਗਈ ਉਹਨਾਂ ਦੋਨਾਂ ਦੀ।
ਤੇ ਉੱਥੇ ਮੌਕੇ ਤੇ ਕੋਈ ਬਚਾਉਣ
ਮੌਕੇ 'ਤੇ ਜੀ ਬੱਚੇ ਮਤਲਬ ਬਚਾਉਣ ਵਾਸਤੇ ਹੈਗੇ ਤੀ ਬੰਦੇ ਜੀ, ਮੌਕੇ 'ਤੇ ਨਹੀਂ ਕਰਿਆ ਉਹਨਾਂ ਨੇ ਉਪਰਾਲਾ, ਅਤੇ ਇੱਕ ਬੰਦੇ ਨੇ ਕਰਿਆ ਮੌਕੇ 'ਤੇ। ਚਲੋ ਉਦੋਂ ਨੂੰ ਜਦੋਂ ਉਹਨਾਂ ਦਾ ਬਸ ਮਤਲਬ ਡੈਥ ਹੋ ਚੁੱਕੀ ਸੀ ਜੀ।
ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ?
ਘਰ ਦੇ ਹਾਲਾਤ ਤਾਂ ਬੱਚੇ ਗਰੀਬੀ ਹੈ ਬਹੁਤ ਜੀ, ਮਜ਼ਦੂਰੀ ਕਰਦੇ ਨੇ ਵਿਚਾਰੇ, ਬਹੁਤ ਬ- ਉਹ ਨੇ ਖਰਾਬ ਹਾਲ, ਐਡੇ ਕੋਈ ਵਧੀਆ ਮਤਲਬ ਕੰਡੀਸ਼ਨ ਨਹੀਂ ਹੈਗੀ। ਐਸੀ ਪਰਿਵਾਰ ਦਾ ਨਾਲ ਸੰਬੰਧ ਨੇ, ਵਧੀਆ ਕੰਡੀਸ਼ਨ ਨਹੀਂ। ਇੰਨਾ ਕੁ ਹੈ ਵੀ ਸਰਕਾਰ ਵੱਲੋਂ ਕੋਈ ਉਹਨਾਂ ਦੀ ਵਿਚਾਰਿਆਂ ਦੀ ਚਲੋ ਮਦਦ ਹੋ ਜੇ ਤਾਂ ਬੜੀ ਵਧੀਆ ਗੱਲ ਹੈ ਜੀ। ਬਸ ਇੰਨੀ ਹੈ ਵੀ ਅੱਗੇ ਤੋਂ ਵੀ ਪੰਚਾਇਤਾਂ ਜੋ ਵੀ ਹੈਗਾ ਵੀ ਧਿਆਨ ਰੱਖਣੇ ਚੀਜ਼ ਦਾ ਖਿਆਲ ਰੱਖਣ ਵੀ ਕਿਤੇ ਕੱਲ੍ਹ ਨੂੰ ਕੋਈ ਹੋਰ ਗੱਲਬਾਤ ਨਾ ਹੋ ਜਾਵੇ।
ਅ, ਦੇਖੋ, ਕੱਲ੍ਹ ਸੱਤ ਤਰੀਕ ਨੂੰ ਸ਼ਾਮੀ ਕਰੀਬ ਚਾਰ ਕੁ ਵਜੇ ਇਹ ਦੋ ਭਰਾ, ਜਾਣੀ ਚਾਚੇ ਤਾਇਆਂ ਦੇ ਪੁੱਤ ਨੇ, ਸਤਨਾਮ ਸਿੰਘ ਦਾ ਬੇਟਾ ਲਵਦੀਪ ਸਿੰਘ ਤੇ ਗੁਰਪ੍ਰੀਤ ਦਾ ਬੇਟਾ ਨਵਦੀਪ ਸਿੰਘ, ਇਹ ਅੱਠ ਨੌਂ ਸਾਲ ਦੇ ਨੇ ਦੋਨੇ ਭਰਾ। ਮਤਲਬ ਸਕੂਲ ਤੋਂ ਬਾਅਦ ਆ ਕੇ ਉਹ ਛੱਪੜ ਦੇ ਕੋਲ ਖੇਡਦੇ ਰਹਿੰਦੇ ਸੀਗੇ। ਇਹ ਛੱਪੜ ਪਹਿਲਾਂ ਸੁੱਕਾ ਹੋਇਆ ਸੀਗਾ ਤੇ ਕੱਲ੍ਹ ਜਿਹੜੀ ਉਹ ਬਾਰਿਸ਼ ਹੋਈ ਹੈ, ਉਸ ਬਾਰਿਸ਼ ਨਾਲ ਉਹਦੇ 'ਚ ਪਾਣੀ ਭਰ ਗਿਆ ਤੇ ਪਾਣੀ ਥੋੜ੍ਹਾ ਡੂੰਘਾ ਸੀਗਾ ਤੇ ਬੱਚੇ ਖੇਡਦੇ, ਇਹਨਾਂ ਨੂੰ ਪਤਾ ਨਹੀਂ ਲੱਗਾ ਤੇ ਉਹ ਖੇਡਦੇ ਖੇਡਦੇ ਬੱਚੇ ਜਿਹੜੇ ਪਾਣੀ 'ਚ ਡੁੱਬ ਗਏ ਤੇ ਜਦ ਨੂੰ ਪਤਾ ਲੱਗਿਆ ਤੇ ਰੋ- ਉਹਨਾਂ ਦੀ ਬੋਡੀ ਕਢਵਾਈ ਗਈ ਤੇ ਉਹ ਮਤਲਬ ਮਤਲਬ ਨੋ ਮੋਰ, ਉਹ ਅ, ਮਤਲਬ ਨਹੀਂ ਸੀ, ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿਨ੍ਹਾਂ ਨੂੰ ਅਸੀਂ ਮਤਲਬ ਮੋਰਚਰੀ ਵਿੱਚ ਬੋਡੀਆਂ ਰਖਵਾਤੀਆਂ ਸੀਗੀਆਂ ਤੇ ਉਹਨਾਂ ਦੇ ਉਹਨਾਂ ਦੇ ਫਾਦਰ ਦੇ ਬਿਆਨ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਸਰ, ਉੱਥੇ ਕੋਈ ਬਚਾਅ ਦਾ ਵਾਸਤੇ ਕੋਈ ਹੈ ਨਹੀਂ ਸੀ ਨੇੜੇ ਕੋਈ ਲੋਕ ਜਿਹੜੇ ਬਚਾ ਸਕਣ?
ਹਾਂ, ਦੇਖੋ ਵੀ ਬਚਾਅ ਵਾਸਤੇ ਤਾਂ ਸੀਗਾ ਵੀ ਜਿਹੜੇ ਬੱਚੇ ਕੋਲੇ ਖੇਡਦੇ ਸੀ ਉਹਨਾਂ ਨੇ ਸ਼ੋਰ ਮਚਾਇਆ ਹੈ, ਪਰ ਸੁਣਨ 'ਚ ਤਾਂ ਆਇਆ ਵੀ ਉੱਥੇ ਬੰਦੇ ਕੋਈ ਤਾਸ਼ ਖੇਡਦੇ ਸੀ, ਉੱਠੇ ਆਟੇ ਨਹੀਂ।
ਸਰ, ਅੱਗੇ ਵਾਸਤੇ ਸਰ ਤੁਹਾਡੇ ਵੱਲੋਂ ਵੀ ਅਵੇਅਰ ਕੀਤਾ ਜਾਊਗਾ ਇਸ ਤਰ੍ਹਾਂ ਕਿ ਹਾਦਸਾ ਨਾ ਹੋਵੇ ਕੋਈ?
ਦੇਖੋ ਜੀ, ਵੀ ਅਸੀਂ ਤਾਂ ਸਾਰਿਆਂ ਨੂੰ ਅਵੇਅਰ ਕਰਦੇ ਹਾਂ ਵੀ ਆਪਣੇ ਛੋਟੇ ਬੱਚਿਆਂ ਦਾ ਧਿਆਨ ਰੱਖੋ, ਇਹਨਾਂ ਨੂੰ ਇਕੱਲਿਆਂ ਕਿਤੇ ਜਾਣ ਨਾ ਦਿਓ, ਪਾਣੀ 'ਚ ਨਾ ਜਾਣ ਦਿਓ, ਰੋਡ 'ਤੇ ਨਾ ਜਾਣ ਦਿਓ, ਬਿਜਲੀ ਦੇ ਤਾਰਾਂ ਦੇ ਨਾਲ ਜਿਹਦਾ ਇਲੈਕਟ੍ਰਿਕ ਡਿਵਾਈਸਿਸ ਨਾਲ ਖੇਡਦੇ ਆ ਉਹਨਾਂ ਨਾਲ ਨਾ ਖੇਡੋ। ਅਸੀਂ ਉਹਨਾਂ ਨੂੰ ਗਾਈਡ ਤਾਂ ਬਹੁਤ ਕਰਦੇ ਆ, ਬਟ ਇਹ ਆ ਵੀ ਮਾਂ ਬਾਪ ਜਿਹੜੇ ਅੱਜ ਕੱਲ੍ਹ ਕੰਮ ਕਾਰ ਚ ਹੁਣ ਸੀਜ਼ਨ ਦਾ ਟਾਈਮ ਹੈ, ਕਿਤੇ ਅਣਗਹਿਲੀ ਹੋ ਜਾਂਦੀ ਹੈ।
ਅਤੇ ਜਿਹੜੇ ਲੋਕ ਉੱਥੇ ਕੋਲੇ ਹੁੰਦੇ ਕੋਈ ਅਵੇਅ ਮਤਲਬ ਕਿ ਇਸ ਬਚਾਉਣ ਦੀ ਬਜਾਏ ਕਿ ਦੇਖਿਆ ਜ਼ਿਆਦਾਤਰ ਵੀਡੀਓ ਬਣਾਉਣ ਲੱਗ ਜਾਂਦੇ ਨੇ ਜੀ।
ਬਿਲਕੁਲ ਜੀ, ਇਹ ਹੁਣ ਪਬਲਿਕ ਹੈ, ਇਹ ਹਰ ਕੋਈ ਬੰਦਾ ਆਪਣੇ ਆਪ ਨੂੰ ਮਤਲਬ ਵੀਡੀਓਗ੍ਰਾਫਰ ਬਣਦਾ ਹੈ। ਉਹ ਇਸ ਪਾਉ ਵੀਡੀਓ ਬਣਾਉਣ 'ਚ ਖੁਸ਼ੀ ਮਹਿਸੂਸ ਕਰਦਾ ਹੈ, ਜਦ ਕਿ ਇਹ ਹੈਲਪ ਕਰਕੇ ਸੁ ਖੁਸ਼ੀ ਜ਼ਿਆਦਾ ਮਿਲਦੀ ਹੈ।